ਭਾਈ ਸਾਹਿਬ ਭਾਈ ਤਿਲਕਾ ਜੀ ਗੁਰੂ ਹਰਗੋਬਿੰਦ ਸਾਹਿਬ ਦੇ ਸਿੱਖ ਹੈ ਤੇ ਗੜ੍ਹ ਸ਼ੰਕਰ ਵਿੱਚ ਰਹਿੰਦੇ ਆ। ਸ਼ਾਇਦ ਤੁਸੀਂ ਜਿਨ੍ਹਾਂ ਨੇ ਸੁਣੀ ਹੋਵੇਗੀ ਸਾਖੀ, ਦੁਬਾਰਾ ਫਿਰ ਕਿਰਪਾ ਕਰਕੇ ਸੁਣਿਓ। ਤੇ ਉੱਥੇ ਇੱਕ ਜੋਗੀ ਰਹਿੰਦਾ ਹੈ ਜਿਹਦੀ ਮਾਨਤਾ ਬਹੁਤ ਹੈ, ਜੋ ਮੰਤਰ ਤੰਤਰ ਕਰਦਾ ਹੈ, ਟੂਣੇ ਟਮਾਣੇ ਕਰਦਾ ਹੈ, ਧਾਗੇ ਤਵੀਤ ਕਰਦਾ ਹੈ, ਤੇ ਲੋਕ ਉਹਨਾਂ ਦੇ ਕੋਲ ਵੈਸੇ ਵੀ ਜ਼ਿਆਦਾ ਜਾਂਦੇ ਹੈ। ਜਿਹੜਾ ਬੰਦਾ ਸੱਚੀ ਗੱਲ ਕਵੇ ਚਾਰ ਬੰਦੇ ਨਹੀਂ ਉਹਨੂੰ ਸੁਣਨ ਵਾਲੇ ਹੁੰਦੇ, ਤੇ ਜਿਹੜਾ ਬੰਦਾ ਝੂਠੀਆਂ ਗੱਲਾਂ ਕਹੇ ਕਹੇ ਤੇ ਤੇ ਸ਼ਨੀ ਭਾਰੂ ਹੈ, ਤੇ ਜੇ ਸ਼ੁੱਕਰ ਭਾਰੂ ਹੈ, ਮੰਗਲ ਭਾਰੂ ਹੈ, ਬੁਰਾ ਹਾਲ, ਭੀੜਾਂ ਲੱਗ ਜਾਂਦੀਆਂ ਨੇ। ਫਿਰ ਉਹ ਸੇਮ ਗੱਲ ਸੀ, ਪਰ ਜਦੋਂ ਬਾਬਾ ਜੀ ਉੱਥੇ ਪਹੁੰਚੇ, ਉਹਨਾਂ ਨੇ gurbani ਦਾ ਪ੍ਰਚਾਰ ਕੀਤਾ, ਸਿੱਖੀ ਦੀ ਗੱਲ ਕੀਤੀ, ਤੇ ਦੂਜੇ ਪਾਸੇ ਗੰਗਾ ਵਹਿਣੀ ਸ਼ੁਰੂ ਹੋ ਗਈ। ਜੋਗੀ ਦੀ ਮਾਨਤਾ ਘਟੀ ਤੇ ਭਾਈ ਤਿਲਕਾ ਨੇ ਗੁਰੂ ਦੀ ਸਿੱਖੀ ਫੈਲਾ ਦਿੱਤੀ। ਜੋਗੀ ਨੇ ਸੋਚਿਆ ਇਹ ਤਾਂ ਭੁੱਖੇ ਮਰਨ ਵਾਲੀ ਗੱਲ ਹੈ, ਵੀ ਜੇ ਇਦਾਂ ਹੀ ਰਿਹਾ ਤੇ ਟਕੇ ਨਹੀਂ ਆਉਣੇ ਚਾਰ, ਭੁੱਖੇ ਮਰਾਂਗੇ। ਉਹ ਕਹਿੰਦਾ ਵੀ ਕੋਈ ਤਰਤੀਬ ਸੋਚੋ। ਰਾਤ ਸੁੱਤਾ, ਸੁੱਤੇ ਸੁੱਤੇ ਪਿਆ ਉਹਨੇ ਦਿਮਾਗ ਵਿੱਚ ਇੱਕ ਖੇਡ ਨਿਆਰੀ ਜੀ ਰਚੀ। ਸਵੇਰੇ ਉੱਠਦਿਆਂ ਸਾਰ ਜਿਹੜੇ ਉਹਦੇ ਅੱਠ ਦਸ ਚੇਲੇ ਸੀ ਪ੍ਰਚਾਰ ਕਰਨ ਵਾਲੇ, ਉਹਨੇ ਨਾ ਸਾਰੇ ਦੇ ਸਾਰੇ ਪੂਰੇ ਸ਼ਹਿਰ ਵਿੱਚ ਫੈਲਾ ਦਿੱਤੇ ਤੇ ਕਹਿੰਦਾ ਜਾ ਕੇ ਕਿਉਂ ਵੇਖੋ ਜਿਹੜੇ ਮਹਾਨ ਸ਼ਖਸੀਅਤਾਂ ਨੇ ਨਾ, ਜਿਹੜੇ ਮਹਾਂਪੁਰਸ਼ ਨੇ, ਜਿਨ੍ਹਾਂ ਦਾ ਕੋਈ ਸਤਿਕਾਰ, ਕੋਈ ਰਿਸਪੈਕਟ ਹੈ ਧਰਮਾਂ ਦੇ ਵਿੱਚ, ਲੋਕ ਉਹਨਾਂ ਦਾ ਨਾਮ ਵਰਤ ਕੇ ਆਪਣਾ ਢਿੱਡ ਜਿਹੜਾ ਉਹ ਭਰਦੇ ਆ। ਇਹ ਸੱਚ ਹੈ, ਭਾਵੇਂ ਸਾਡੇ ਧਰਮ 'ਚ ਹੈ ਤੇ ਭਾਵੇਂ ਕਿਸੇ ਹੋਰ ਧਰਮ 'ਚ ਹੈ। ਹੁਣ ਬਾਬਾ ਦੀਪ ਸਿੰਘ ਜੀ ਸ਼ਹੀਦ, ਕੌਮ ਦੇ ਮਹਾਨ ਸ਼ਹੀਦ ਹੈ, ਲੇਕਿਨ ਲੱਖਾਂ ਲੋਕ ਉਹਨਾਂ ਦਾ ਨਾਮ ਵਰਤ ਕੇ ਆਪਣਾ ਢਿੱਡ ਭਰ ਰਹੇ ਹੈ। ਪੰਜਾਬ ਦੇ ਹਰ ਪਿੰਡ 'ਚ ਕੋਈ ਨਾ ਕੋਈ ਐਸਾ ਬਾਬਾ ਜਾਂ ਬੀਬੀ ਜ਼ਰੂਰ ਹੋਏਗੀ ਜਾਂ ਹੋਏਗਾ ਜਿਹੜਾ ਕਹੇਗਾ ਵੀ ਮੇਰੇ ਸਿਰ ਤੇ ਤਾਂ ਬਾਬਾ ਦੀਪ ਸਿੰਘ ਜੀ ਆਉਂਦੇ ਆ। ਕਦੀ ਕਿਸੇ ਨੇ ਕਿਹਾ ਵੀ ਮੇਰੇ ਸਿਰ ਤੇ ਭਾਈ ਤਾਰੂ ਸਿੰਘ ਜੀ ਆਏ, ਭਾਈ ਮਣੀ ਸਿੰਘ ਜੀ ਆਏ, ਬਾਬਾ ਬੁੱਢਾ ਸਾਹਿਬ ਜੀ ਆਏ, ਬਾਬਾ ਬੋਤਾ ਸਿੰਘ ਗਰਜਾ ਸਿੰਘ ਜੀ ਆਏ? ਨਾ, ਉਹ ਬਾਬਾ ਦੀਪ ਸਿੰਘ ਦਾ ਨਾਮ ਪਤਾ ਕਿਉਂ ਵਰਤਦੇ ਨੇ? ਕਿਉਂਕਿ ਡਰ ਪਾ ਦਿੱਤਾ ਗਿਆ ਤੇ ਫਿਰ ਫਿਰ ਲੱਗ ਜਾਂਦੀਆਂ ਲਾਈਨਾਂ ਵੀ ਬਾਬਾ ਦੀਪ ਸਿੰਘ ਜੀ ਸਿਰ ਤੇ ਆ ਗਏ। ਇਦਾਂ ਦਾ ਭਾਣਾ ਸਾਡੇ ਨਾਲ ਵੀ ਇੱਕ ਵਾਰੀ ਅਨੰਦਪੁਰ ਸਾਹਿਬ ਦੇ ਇਲਾਕੇ ਵਿੱਚ ਵਰਤਿਆ। ਜਦੋਂ ਜਿਸ ਕਾਲਜ ਵਿੱਚ ਮੈਂ ਪੜ੍ਹਿਆ, ਸਾਨੂੰ ਆ ਕੇ ਦੱਸਿਆ ਵੀ ਇੱਥੇ ਇੱਕ ਬੰਦਾ ਹੈ, ਉਹ ਕਹਿੰਦੇ ਵੀ ਮੇਰੇ ਸਿਰ ਤੇ ਬਾਬਾ ਦੀਪ ਸਿੰਘ ਜੀ ਆਉਂਦੇ, ਵੀ ਉਹਦਾ ਪਖੰਡ ਦੂਰ ਕਰਨਾ ਹੈ ਅਸੀਂ। ਸੁਚੇਤ ਬੰਦੇ ਵੀ ਬਹੁਤ ਹੈ। ਜਦੋਂ ਜਿਸ ਟਾਈਮ ਉਹ ਸਾਨੂੰ ਨਾਲ ਲੈ ਕੇ ਗਏ, ਆਪਾਂ ਉਸ ਪਰਿਵਾਰ ਦੇ ਘਰ ਵਿੱਚ ਪਹੁੰਚੇ, ਧਿਆਨ ਨਾਲ ਗੱਲ ਸੁਣਨ ਵਾਲੀ ਹੈ। ਜਦੋਂ ਅਸੀਂ ਪਹੁੰਚੇ ਤੇ ਮੇਰੇ ਖਿਆਲ ਦੇ ਵਿੱਚ ਉੱਥੇ ਅੱਠ ਦਸ ਜਾਣੇ ਬੈਠੇ ਹੋਣੇ, ਜ਼ਿਆਦਾਤਰ ਬੀਬੀਆਂ ਦਾ ਉੱਥੇ ਜ਼ੋਰ ਸੀ।
ਤੇ ਸਾਰੇ ਬੈਠੇ, ਬਾਬਾ ਦੀਪ ਸਿੰਘ ਜੀ ਉਹਦੇ ਸਿਰ ਤੇ ਆਏ ਹੈ, ਮਤਲਬ ਕਿ ਉਹਦੇ ਕਹਿਣ ਦੇ ਮੁਤਾਬਕ ਉਹਨੇ ਨਾ ਆਪਣੇ ਵਾਲ ਖਿਲਾਰੇ ਹੋਏ ਸਾਰੇ, ਤੇ ਦੋ ਕੁ ਮਿੰਟ ਬਾਅਦ ਉਹ ਕੜਾਈਆਂ ਲੈਂਦਾ ਸੀ, ਆਪਣਾ ਸਿਰ ਘੁਮਾਉਂਦਾ ਸੀ ਉਹ ਵੀ ਜਿੱਦਾਂ ਜਿੱਦਾਂ ਉਹਨੇ ਆਪਣਾ ਸਿਸਟਮ ਬਣਾਇਆ ਹੋਇਆ ਸੀ। ਅਸੀਂ ਵੀ ਉਹਦੇ ਕੋਲ ਜਾ ਕੇ ਬੈਠੇ, ਉਹਨੂੰ ਕੇਵਲ ਹੱਥ ਜੋੜ ਕੇ ਫਤਿਹ ਬੁਲਾਈ, ਫਤਿਹ ਬੁਲਾ ਕੇ ਕੋਲ ਉਹਦੇ ਬਹਿ ਕੇ ਪਖੰਡ ਜਿਹੜਾ gurbani ਮੁਤਾਬਕ, ਇਤਿਹਾਸ ਮੁਤਾਬਕ ਜੇ ਤੁਹਾਨੂੰ ਨੌਲੇਜ ਹੈ, ਤੁਸੀਂ ਪਖੰਡ ਵਿੱਚ ਕਦੇ ਨਹੀਂ, ਕਦੇ ਪਖੰਡ ਨੂੰ ਐਕਸੈਪਟ ਨਹੀਂ ਕਰ ਸਕਦੇ, ਤੁਸੀਂ ਵਿਰੋਧ ਕਰੋਗੇ ਉਹਦਾ। ਆਪਾਂ ਬੇਨਤੀ ਕੀਤੀ, ਕੋਈ ਸੱਜਣ ਨਾਲ ਸੀ ਵੀ ਬਾਬਾ ਜੀ ਤੁਸੀਂ ਹੋ? ਕਹਿੰਦੇ ਹਾਂਜੀ। ਕੁਝ ਸਵਾਲ ਜਵਾਬ ਕਰ ਸਕਦੇ ਆ? ਕਹਿੰਦੇ ਹਾਂਜੀ ਕਰੋ। ਉਹਨਾਂ ਸਵਾਲ ਪੁੱਛੇ, ਬਾਬਾ ਦੀਪ ਸਿੰਘ ਜੀ ਤੁਹਾਡਾ ਜਨਮ ਕਦੋਂ ਹੋਇਆ ਸੀ? ਬਾਬਾ ਚੁੱਪ। ਜੇ ਤਾਂ ਬਾਬਾ ਦੀਪ ਸਿੰਘ ਜੀ ਹੁੰਦੇ ਫਿਰ ਤਾਂ ਕਹਿੰਦੇ ਵੀ ਮੇਰਾ ਜਨਮ ਉਦੋਂ ਹੋਇਆ ਸੀ। ਸਵਾਲ ਕੀਤੇ, ਬਾਬਾ ਦੀਪ ਸਿੰਘ ਜੀ ਤੁਹਾਡਾ ਜਨਮ ਕਦੋਂ ਹੋਇਆ ਸੀ? ਬਾਬਾ ਨਹੀਂ ਬੋਲਿਆ। ਬਾਬਾ ਦੀਪ ਸਿੰਘ ਜੀ ਤੁਹਾਡੇ ਮਾਤਾ ਪਿਤਾ ਦਾ ਨਾਮ, ਤੁਹਾਡੇ ਪਿੰਡ ਦਾ ਨਾਮ, ਕਿਹੜੀ ਸੰਨ 'ਚ ਹੋਇਆ? ਅੱਛਾ ਚਲੋ ਇੰਨਾ ਦੱਸ ਦਿਓ, ਕਿਉਂਕਿ ਸਾਨੂੰ ਭੁਲੇਖਾ ਹੈ ਵੀ ਕਿਸ ਜਰਨੈਲ ਦੇ ਨਾਲ ਲੜਦਿਆਂ ਤੁਹਾਡੇ ਸਿਰ ਦੇ ਉੱਤੇ ਇਹ ਜਿਹੜਾ ਜਦੋਂ ਉਹਦਾ ਤਲਵਾਰ ਵੱਜੀ ਤੁਹਾਡੇ ਸਿਰ ਸੀਸ ਦੇ ਉੱਤੇ, ਸੀਸ ਅਲੱਗ ਹੋਇਆ, ਇਹ ਕਿਸ ਜਰਨੈਲ ਨਾਲ ਜੰਗ ਹੋਈ ਸੀ, ਕਿਹੜੀ ਸੰਨ ਵਿੱਚ ਹੋਈ ਸੀ? ਬਾਬਾ ਜੀ ਅੱਜ ਕੱਲ੍ਹ ਨਾ ਬਹੁਤ ਜ਼ਿਆਦਾ ਘੜਮੱਸ ਪਿਆ ਵਿਦਵਾਨਾਂ ਦਾ, ਸਾਰੇ ਵਿਦਵਾਨ ਵੱਖੋ ਵੱਖਰੇ ਤਰੀਕੇ ਨਾਲ ਲਿਖਦੇ ਐ, ਜੇ ਤੁਸੀਂ ਕਿਤੇ ਦੱਸ ਦਿਓ ਤੇ ਬਹੁਤ ਵਧੀਆ ਗੱਲ ਹੈ। ਬਾਬਾ ਜੀ ਹੁੰਦੇ ਤਾਂ ਦੱਸਦੇ ਵਿਚਾਰੇ, ਪਰ ਦੱਸਿਆ ਨਹੀਂ। ਉਹ ਬਾਬਾ ਥੋੜ੍ਹਾ ਜਿਹਾ ਉਹਨੇ ਆਪਣੇ ਸਰੀਰ ਨੂੰ ਹਿਲਾਇਆ, ਅਕੜਾਈਆਂ ਜਿਹੀਆਂ ਲੈ ਕੇ ਉਹਨੇ ਆਪਣੇ ਕੇਸ ਬੰਨ੍ਹ ਕੇ ਜੂੜਾ ਕੀਤਾ ਤੇ ਦਸਤਾਰ ਬੰਨ੍ਹ ਕੇ ਨਾ, ਅੱਖਾਂ ਉਹਦੀਆਂ ਲਾਲ ਸੀ, ਮਤਲਬ ਕਿ ਉਹ ਚਾਹੁੰਦਾ ਸੀ ਵੀ ਅਸੀਂ ਫੜ ਕੇ ਇਹਨਾਂ ਨੂੰ ਕੁੱਟ ਦੇਵਾਂ, ਪਰ ਉਹਦਾ ਵੱਸ ਨਹੀਂ ਚੱਲਿਆ। ਉਸ ਤੋਂ ਬਾਅਦ ਉਹਨੇ ਕਿਹਾ ਵੀ ਤੁਸੀਂ ਬਾਬਾ ਦੀਪ ਸਿੰਘ ਨੂੰ ਮਜ਼ਾਕ ਸਮਝਦੇ ਹੋ, ਤੁਸੀਂ ਸਵਾਲ ਕਰਦੇ ਹੋ ਬਾਬਾ ਦੀਪ ਸਿੰਘ ਜੀ ਨੂੰ। ਆਪਾਂ ਹੱਥ ਜੋੜ ਕੇ ਹੀ ਨਹੀਂ ਕਿਹਾ ਵੀ ਬਾਬੇ ਅਸੀਂ ਤੁਹਾਡੇ ਨਾਲ ਥੋੜ੍ਹੀ ਗੱਲ ਕੀਤੀ, ਅਸੀਂ ਤਾਂ ਬਾਬਾ ਦੀਪ ਸਿੰਘ ਨਾਲ ਗੱਲ ਕੀਤੀ। ਇੱਕ ਸਰੀਰ 'ਚ ਦੋ ਆਤਮਾ ਨਹੀਂ ਜਾ ਸਕਦੀਆਂ। ਜਾਂ ਜੇ ਬਾਬਾ ਦੀਪ ਸਿੰਘ ਦੀ ਆਤਮਾ ਸੀ ਉਸ ਟਾਈਮ, ਫਿਰ ਤੁਹਾਡੀ ਆਤਮਾ ਨਹੀਂ ਸੀ। ਆਪਾਂ ਤੁਹਾਡੇ ਨਾਲ ਗੱਲ ਨਹੀਂ ਕੀਤੀ। ਜੇ ਤੁਹਾਨੂੰ ਸਾਡੀ ਗੱਲ ਦਾ ਪਤਾ ਲੱਗਾ, ਇਹਦਾ ਮਤਲਬ ਤੁਸੀਂ ਪਖੰਡ ਕਰ ਰਹੇ ਹੋ, ਬਾਬਾ ਦੀਪ ਸਿੰਘ ਜੀ ਮੌਜੂਦ ਨਹੀਂ ਸੀ। ਪਿੰਡ ਵਾਲਿਆਂ ਦੀ ਮੈਂ ਕਹਾਂਗਾ ਕਿਰਪਾ ਦੇ ਨਾਲ ਉਹਦਾ ਪਖੰਡ ਦੂਰ ਕੀਤਾ। ਬਾਅਦ 'ਚ ਲਿਖਤੀ ਰੂਪ ਦੇ ਵਿੱਚ ਉਸ ਬੰਦੇ ਨੇ ਗੁਰੂ ਘਰ ਵਿੱਚ ਜਾ ਕੇ ਮਾਫੀ ਮੰਗੀ, ਮੈਂ ਕੇਵਲ ਆਪਣਾ ਰੋਟੀ ਰੋਜੀ ਕਮਾ ਰਿਹਾ ਸੀ, ਪੇਟ ਪੂਜਾ ਕਰ ਰਿਹਾ ਸੀ। ਐਸੇ ਨੇ ਬਹੁਤ ਨੇ, ਪਰ ਬਹੁਤੇ ਇਹੀ ਕਹਿਣਗੇ ਵੀ ਸਾਡੇ ਤੇ ਬਾਬਾ ਦੀਪ ਸਿੰਘ ਜੀ ਆਉਂਦੇ, ਕਿਉਂਕਿ ਬਿਜ਼ਨਸ ਬਾਬਾ ਦੀਪ ਸਿੰਘ ਦੇ ਨਾਮ ਤੇ ਲਾਇਆ। ਕੋਈ ਕਵੀ ਕੋਈ ਨਹੀਂ ਕਹਿੰਦਾ ਬਾਬਾ ਬੁੱਢਾ ਸਾਹਿਬ ਆਏ ਜਾਂ ਭਾਈ ਮਨੀ ਸਿੰਘ ਆਏ ਜਾਂ ਭਾਈ ਤਾਰੂ ਸਿੰਘ ਜੀ ਆਏ, ਕਦੀ ਕੋਈ ਨਹੀਂ ਕਵੇਗਾ, ਕਦੇ ਵੀ ਨਹੀਂ। ਜਾਂ ਕੋਈ ਕਹਿ ਦੇਵੇ ਬਾਬਾ ਬੰਦਾ ਸਿੰਘ ਬਹਾਦਰ ਜੀ ਆਏ, ਕਦੇ ਨਹੀਂ, ਕਿਉਂਕਿ ਹੱਥ ਦੇ ਵਿੱਚ ਹਰ ਵਕਤ ਉਹਨਾਂ ਦੇ ਹਥਿਆਰ ਨਜ਼ਰ ਆਉਂਦਾ ਹੈ, ਚੜ੍ਹਦੀ ਕਲਾ ਵਾਲੇ ਨਜ਼ਰ ਆਉਂਦੇ ਨੇ। ਤੇ ਬਾਬਾ ਦੀਪ ਸਿੰਘ ਦੇ ਨਾਂ ਤੇ ਇਹ ਸਾਰੇ ਕੰਮ ਉਹਨਾਂ ਨੇ ਕੀਤੇ। ਸੋ ਗੁਰੂ ਸਾਹਿਬ ਕਿਰਪਾ ਕਰਨ, ਅਸੀਂ ਇਹਨਾਂ ਕੰਮਾਂ 'ਚ ਨਹੀਂ ਪੈਣਾ। ਭਾਈ ਸਾਹਿਬ ਭਾਈ ਤਿਲਕਾ ਜੀ ਨੇ ਜਿਸ ਟਾਈਮ ਪ੍ਰਚਾਰ ਕੀਤਾ, ਇਤਿਹਾਸਕਾਰ ਕਹਿੰਦੇ ਨੇ ਜੋਗੀ ਰਾਤ ਸੁੱਤਾ, ਉਹਨੇ ਪ੍ਰਚਾਰ ਕੀਤਾ ਆਪਣੇ ਚੇਲਿਆਂ ਦੇ ਰਾਹੀਂ, ਘਰ ਘਰ ਵਿੱਚ ਉਹਦੇ ਚੇਲੇ ਗਏ, ਕਹਿੰਦੇ ਵੀ ਇੱਕ ਬੜੀ ਵੱਡੀ ਖੁਸ਼ਖਬਰੀ ਲੈ ਕੇ ਆਏ। ਕਹਿੰਦੇ ਕੀ? ਕਹਿੰਦੇ ਇਦਾਂ ਹੈ ਵੀ ਰਾਤੀ ਜੋਗੀ ਸੁੱਤੇ ਪਿਆਂ ਸੁਪਨਾ ਆਇਆ, shiv ji ਜਿਹੜੇ ਮਹੇਸ਼ ਜਿਨ੍ਹਾਂ ਦਾ ਨਾਮ ਹੈ, ਉਹ ਸੁਪਨੇ ਵਿੱਚ ਆਏ। ਉਹਨਾਂ ਨੇ ਕਿਹਾ ਵੀ ਸਵੇਰੇ ਸਭ ਤੋਂ ਪਹਿਲਾਂ ਜਿਹੜਾ ਬੰਦਾ ਤੇਰੇ ਦਰਸ਼ਨ ਕਰੇਗਾ ਉਹਨੂੰ ਇੱਕ ਸਾਲ ਦਾ ਸਵਰਗ।
ਇੱਕ ਸਾਲ ਦਾ ਸਵਰਗ ਫ੍ਰੀ ਚ, ਉਹ ਵੀ ਫ੍ਰੀ ਦੇ ਵਿੱਚ, ਤੇ ਫ੍ਰੀ ਚ ਹਰ ਬੰਦਾ ਭਾਲਦਾ ਸਵਰਗ ਤਾਂ ਬੜੀ ਵੱਡੀ ਗੱਲ ਹੈ। ਲਾਈਨਾਂ ਲੱਗ ਗਈਆਂ ਜੋਗੀ ਦੇ ਮੂਹਰੇ, ਸਵਰਗ ਲੈਣਾ ਜੀ, ਸਵਰਗ ਲੈਣਾ ਜੀ, ਸਵਰਗ ਲੈਣਾ। ਫਿਰ ਸਵਰਗ ਦੀ ਭਾਲ ਦੇ ਵਿੱਚ ਬੜਾ ਬੜੀ ਗਹਿ ਗੱਚ ਹੋਈ। ਕਹਿੰਦੇ ਸਾਰਾ ਹੀ ਸਾਰਾ ਸ਼ਹਿਰ ਆ ਗਿਆ ਹੋਵੇਗਾ, ਲੇਕਿਨ ਭਾਈ ਤਿਲਕਾ ਜੀ ਨਹੀਂ ਆਏ। ਜਿਸ ਟਾਈਮ ਜੋਗੀ ਨੇ ਵੇਖਿਆ ਵੀ ਜਿਹੜੇ ਬੰਦੇ ਨੂੰ ਮੈਂ ਲਿਆਉਣਾ ਚਾਹੁੰਦਾ ਸੀ ਉਹ ਤਾਂ ਆਇਆ ਹੀ ਨਹੀਂ। ਕਹਿੰਦੇ ਕੌਣ? ਕਹਿੰਦੇ ਭਾਈ ਤਿਲਕਾ। ਕਹਿੰਦੇ ਘਰ ਸੁਨਾਹ ਪਹੁੰਚਾਓ। ਪਹੁੰਚਵਾਇਆ, ਬੜੀ ਵਾਰੀ ਆਖਿਆ। ਭਾਈ ਤਿਲਕਾ ਜੀ ਕਹਿੰਦੇ ਉਹਨੂੰ ਪਖੰਡੀ ਨੂੰ ਕਹਿ ਆਪਣਾ ਸਵਰਗ ਆਪਣੇ ਕੋਲ ਰੱਖ, ਮੈਨੂੰ ਤੇਰੇ ਸਵਰਗ ਦੀ ਜ਼ਰੂਰਤ ਨਹੀਂ ਹੈ। ਕਹਿੰਦੇ ਬਾਬਾ ਫਿਰ ਆਪ ਹੀ ਵਿਚਾਰਾ ਚੱਲ ਕੇ ਗਿਆ, ਕੁੰਡਾ ਖੜਕਾਇਆ, ਭਾਈ ਤਿਲਕਿਆ ਹੁਣ ਸਵਰਗ ਨਾ ਥੋੜੇ ਟਾਈਮ ਦਾ ਹੀ ਰਹਿ ਗਿਆ, ਦਿਨ ਢਲਣ ਵਾਲਾ ਹੈ, ਸਵਰਗ ਲੈ ਲਾ ਮੇਥੋਂ। ਭਾਈ ਤਿਲਕਾ ਜੀ ਕਹਿੰਦੇ ਆਪਣੇ ਕੋਲ ਰੱਖ, ਮੈਨੂੰ ਤੇਰਾ ਸਵਰਗ ਨਹੀਂ ਚਾਹੀਦਾ। ਰਾਜ ਨਾ ਚਾਹੂੰ ਮੁਕਤ ਨਾ ਚਾਹੂੰ ਮਨ ਪ੍ਰੀਤ ਚਰਨ ਕਮਲਾਰੇ, ਮੈਨੂੰ ਚਾਹੀਦਾ ਨਹੀਂ। ਕਹਿੰਦੇ ਆਖਰਕਾਰ ਜਿਸ ਟਾਈਮ ਇਹ ਗੱਲ ਕਹੀ ਨਾ, ਅੱਕ ਥੱਕ ਕੇ ਜੋਗੀ ਕਹਿੰਦਾ ਵੀ ਏਦਾਂ ਕਰ ਗੁਰੂ ਦਿਆ ਸਿੱਖਾ, ਆਪਣਾ ਦਰਵਾਜ਼ਾ ਖੋਲ, ਮੈਂ ਤੇਰੇ ਦਰਸ਼ਨ ਕਰਨੇ ਚਾਹੁੰਦਾ। ਆਖੋ ਸਤਨਾਮ। ਵੀ ਮੈਂ ਤੈਨੂੰ ਸਪਸ਼ਟ ਕਹਿ ਦਿੰਦਾ ਵੀ ਮੈਂ ਹੈਗਾ ਪਖੰਡੀ, ਮੈਂ ਪਖੰਡ ਕਰ ਰਿਹਾ, ਲੋਕਾਂ ਨੂੰ ਪਿੱਛੇ ਲਾਇਆ, ਪਰ ਮੈਨੂੰ ਇਹ ਪਤਾ ਲੱਗ ਗਿਆ ਵੀ ਤੇਰੇ ਵਰਗੇ ਸਿੱਖ ਹੋਣ ਤੇ ਪਖੰਡਾਂ ਵਿੱਚ ਨਹੀਂ ਆਉਂਦੇ। ਮੈਨੂੰ ਤੂੰ ਇੰਨੀ ਕਿਰਪਾ ਕਰ ਦਰਵਾਜ਼ਾ ਖੋਲ ਕੇ ਦੱਸ ਦੇ ਵੀ ਤੂੰ ਕਿਹੜੇ ਗੁਰੂ ਦਾ ਸਿੱਖ ਹੈ ਜਿਹਨੇ ਤੇਰੇ ਅੰਦਰ ਇੰਨੀ ਦ੍ਰਿੜਤਾ ਪੈਦਾ ਕੀਤੀ ਕਿ ਸਵਰਗ ਨਰਕ, ਨਾ ਤੂੰ ਨਰਕ ਤੋਂ ਡਰਦਾ ਨਾ ਸਵਰਗ ਦਾ ਲਾਲਚ ਕਰਦਾ ਹੈ। ਮੈਂ ਤੇਰੇ ਗੁਰੂ ਨੂੰ ਮਿਲਣਾ ਚਾਹੁੰਦਾ। ਕਹਿੰਦੇ ਮੈਂ ਨਹੀਂ ਖੋਲਣਾ ਦਰਵਾਜ਼ਾ। ਆਖਰਕਾਰ ਜਦੋਂ ਨੇ ਵਾਸਤਾ ਪਾਇਆ, ਤੈਨੂੰ ਤੇਰੇ ਗੁਰੂ ਦਾ ਵਾਸਤਾ, ਦਰਵਾਜ਼ਾ ਖੋਲ। ਭਾਈ ਤਿਲਕੇ ਨੇ ਦਰਵਾਜ਼ਾ ਖੋਲ੍ਹਿਆ। ਉਹੀ ਜੋਗੀ ਜਿਹਦੇ ਲੋਕ ਪੈਰਾਂ ਨੂੰ ਹੱਥ ਲਾਉਂਦੇ ਐ, ਉਹ ਭਾਈ ਤਿਲਕਾ ਜੀ ਦੇ ਪੈਰੀਂ ਪੈ ਕੇ ਰੋ ਕੇ ਪੱਲਾ ਗਲ 'ਚ ਪਾ ਕੇ ਕਹਿੰਦਾ ਮੈਨੂੰ ਆਪਣੇ ਗੁਰੂ ਕੋਲ ਲੈ ਕੇ ਜਾ। ਆਖੋ ਸਤਨਾਮ, ਉੱਚੀ ਆਵਾਜ਼ ਵਿੱਚ ਸਤਨਾਮ। ਤੇ ਉਹ ਜੋਗੀ ਭਾਈ ਤਿਲਕਾ ਦੇ ਕੋਲ ਗਿਆ। ਅਗਾਂਹ ਵੀ ਲੰਮੀ ਕਹਾਣੀ ਚੱਲਦੀ ਹੈ, ਪਰ ਮੇਨ ਗੱਲ ਇਹ ਵੀ ਜੋਗੀ ਸਿੱਖ ਬਣ ਗਿਆ।